ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ ਅਨਹਦ ਆਰਟਸ ਬੁਟੀਕ ਦੇ ਉੱਤੇ, ਜਿੱਥੇ ਕਿ ਅੱਜ ਆਪਾਂ ਇੱਕ ਹੋਰ ਸੋਹਣੇ ਜਿਹੇ ਸੂਟਾਂ ਦੀ ਵੀਡੀਓ ਤੇ ਇੱਕ ਬਿਲਕੁਲ ਵੱਖਰੀ ਜਿਹੀ ਕਲੈਕਸ਼ਨ ਤੁਹਾਡੇ ਵਾਸਤੇ ਰੈਡੀ ਕਰ ਦਿੱਤੀ ਆ। ਜਿੱਦਾਂ ਤੁਸੀਂ ਪਿੱਛੇ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਵੇਖੀ ਸੀ, ਜਿਹਦੇ ਵਿੱਚ ਆਪਾਂ ਫੈਂਡੀ ਸਿਲਕ ਦੇ ਸੂਟ ਤੇ ਨਾਲ ਹੈਵੀ ਪੇਂਟ ਵਾਲੇ ਦੁਪੱਟੇ ਦਿੱਤੇ ਸੀ ਨਾ, ਉਸੇ ਸਟਾਈਲ ਦੇ ਵਿੱਚ ਇਸ ਵਾਰੀ ਤੁਹਾਡੇ ਲਈ ਲੈ ਕੇ ਆ ਗਏ ਆਪਾਂ ਖੀਨ ਖਾਬ ਦੇ ਸੂਟ। ਖੀਨ ਖਾਬ ਦੇ ਸੂਟਾਂ ਦੇ ਨਾਲ ਪੇਂਟ ਵਾਲੇ ਦੁਪੱਟੇ ਤੇ ਨਾਲ ਬਾਟਮ, ਉਹ ਵੀ ਪੇਂਟ ਵਾਲੀਆਂ ਸਾਰੀਆਂ ਹੀ। ਸ਼ਾਇਦ ਤੁਸੀਂ ਅੱਜ ਤੋਂ ਕਾਫੀ ਦਿਨ ਪਹਿਲਾਂ ਕਿਤੇ ਪਿੱਛੇ ਮੇਰੇ ਪੇਜ ਤੇ ਜਾਂ ਚੈਨਲ ਤੇ ਵੀਡੀਓ ਜ਼ਰੂਰ ਵੇਖੀ ਹੋਊਗੀ। ਤੇ ਇਸ ਵਾਰੀ ਇਹ ਸੂਟ ਜਿਹੜੇ ਆ ਗਏ ਆ ਆਪਣੇ ਕੋਲ, ਬਿਲਕੁਲ ਵੱਖਰੇ ਜਿਹੇ ਸਟਾਈਲ ਦੇ ਵਿੱਚ ਨੇ, ਵੱਖਰੇ ਡਿਜ਼ਾਈਨ ਨੇ ਤੇ ਇੱਕ ਵੱਖਰੀ ਜਿਹੀ ਬੁਟੀਕ ਆਈਟਮ ਜਿਹੜੀ ਤੁਹਾਨੂੰ ਮੈਂ ਦੇਣ ਲੱਗਾ ਰੈਡੀ ਕਰਕੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਭੈਣਾਂ ਦਾ thanks ਕਰਨਾ ਚਾਹੁੰਦਾ ਆ, ਜਿਹੜੀਆਂ ਭੈਣਾਂ ਸਾਡੇ ਕੋਲ ਆਰਡਰ ਕਰਵਾ ਕੇ ਆਪਣੇ ਪੇਰੈਂਟਸ ਤੱਕ ਭੇਜਣ ਡਈਆਂ ਨੇ। ਬਹੁਤ ਸਾਰੇ ਫੀਡਬੈਕ ਆਉਂਦੇ ਆ, ਰਿਵਿਊ ਆਉਂਦੇ, ਭੈਣਾਂ ਦੀਆਂ ਕਾਲਾਂ ਆਉਂਦੀਆਂ ਕਿ ਉਹਨਾਂ ਦੇ ਪੇਰੈਂਟਸ ਜਿਹੜੇ ਆ ਉਹ ਸੈਟੀਸਫਾਈ ਨੇ ਸਾਡੀ ਕਲੈਕਸ਼ਨ ਤੋਂ, ਸਾਡੇ ਸੂਟਾਂ ਤੋਂ ਬਹੁਤ ਖੁਸ਼ ਨੇ। ਤੇ ਉਹਨਾਂ ਨੇ ਸਪੈਸ਼ਲ thank you ਕੀਤਾ ਸਾਡਾ, ਪਰ ਅਸੀਂ ਦਿਲੋਂ ਤੁਹਾਡਾ ਸਭ ਦਾ ਸਪੈਸ਼ਲ thanks ਕਰਨਾ ਚਾਹੁੰਦੇ ਆ ਕਿ ਤੁਸੀਂ ਸਾਡੇ ਤੇ ਟਰਸਟ ਕਰਦੇ ਜੇ ਤੇ ਸਾਡੇ ਕੋਲੋਂ ਸੋਹਣੇ ਸੋਹਣੇ ਸੂਟ ਜਿਹੜੇ ਜੇ ਆਰਡਰ ਕਰਦੇ ਜੇ। ਤੇ ਉਹ ਭੈਣਾਂ ਕਹਿੰਦੀਆਂ ਵੀ ਆਪਾਂ ਵਿਦੇਸ਼ 'ਚ ਬੈਠੀਆਂ ਆ, ਬਾਹਰਲੇ ਕੰਟਰੀਆਂ 'ਚ ਬਹਿ ਕੇ ਅਸੀਂ ਆਪਣੇ ਪੇਰੈਂਟਸ ਤੱਕ ਸੂਟ ਭੇਜਣ ਡਈਆਂ। ਕਹਿੰਦੀਆਂ ਸਾਨੂੰ ਇੰਨੀ ਬੜੀ ਖੁਸ਼ੀ ਆ ਕਿ ਤੁਸੀਂ ਸੂਟ ਭੇਜਦੇ ਜੇ ਤੇ ਅਸੀਂ ਨਾਰਾਜ਼ ਨਹੀਂ ਹੁੰਦੀਆਂ, ਵੀ ਸਾਡੇ ਪੇਰੈਂਟਸ ਜਿਹੜੇ ਉਹ ਵੀ ਖੁਸ਼ ਹੁੰਦੇ ਆ। ਤੇ ਜਦੋਂ ਪੇਰੈਂਟਸ ਖੁਸ਼ ਹੁੰਦੇ ਆ ਤੇ ਉਦੋਂ ਸਾਨੂੰ ਵੀ ਖੁਸ਼ੀ ਹੁੰਦੀ ਆ। ਕੀ ਕਹਿੰਦੇ ਹੁੰਦੇ ਕਿ ਜਿੱਦਾਂ ਕਸਟਮਰ ਜਿਹੜਾ ਆ, ਕਹਿੰਦੇ ਵੀ ਉਹ ਰੱਬ ਦਾ ਰੂਪ ਹੁੰਦਾ ਆ, ਸਮਝ ਲਓ ਵੀ ਕਸਟਮਰ ਖੁਸ਼ ਤੇ ਰੱਬ ਖੁਸ਼। ਤੇ ਕੋਸ਼ਿਸ਼ ਪੂਰੀ ਆ ਸਾਡੀ ਜੀ ਕਿ ਆਪਾਂ ਹਰ ਇੱਕ ਕਸਟਮਰ ਭੈਣ ਭਰਾ ਨੂੰ ਆਪਣੇ ਨੂੰ ਪੂਰੀ ਜਿਹੜੀ ਆ ਕੱਪੜੇ ਨੂੰ ਲੈ ਕੇ ਪੂਰੀ ਗਰੰਟੀ ਤੇ ਤਸੱਲੀ ਦੇ ਨਾਲ ਕੰਮ ਕਰੀਏ। ਬਾਕੀ ਆਜੋ ਕਰਦੇ ਆ ਵੀਡੀਓ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੂਟ ਖੀਨ ਖਾਬ ਦੇ। ਲਓ ਜੀ, ਕਰਦੇ ਆ ਵੀਡੀਓ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੂਟ। ਪਹਿਲਾਂ ਤਾਂ ਸੂਟ ਚੈੱਕ ਕਰਿਓ, ਖੀਨ ਖਾਬ ਦੀ ਸ਼ਰਟ ਆਉਣੀ ਜੇ ਤੇ ਕ੍ਰਸ਼ ਦੀ ਆਉਣੀ ਜੇ ਬਾਟਮ ਵਾਈਟ ਕਲਰ ਦੀ। ਵੀਡੀਓ 'ਚ ਥੋੜੀ ਜਿਹੀ ਲਾਈਟ ਆਉਂਦੀ ਹੋਊਗੀ, ਪਰ ਇਹ ਵਾਈਟ ਆ। ਤੇ ਨਾਲ ਦੁਪੱਟਾ ਆਉਣਾ ਜੇ ਪੇਂਟ ਵਾਲਾ ਤੇ ਬਾਟਮ ਵੀ ਪੇਂਟ ਵਾਲੀ। ਬਹੁਤ ਸੋਹਣਾ ਮਿਲਕੀ ਵਾਈਟ ਕਲਰ ਦਾ ਸੂਟ ਜੇ, ਉਹ ਦੁਪੱਟਾ ਜੇ, ਬਹੁਤ ਸੋਹਣਾ ਦੁਪੱਟਾ ਬਣਿਆ ਜੇ ਕ੍ਰਸ਼ ਸ਼ਿਮਰ ਦਾ, ਬਹੁਤ ਪਿਆਰਾ ਫੈਬਰਿਕ ਜੇ। ਤੇ ਖੀਨ ਖਾਬ ਦੀ ਹੈਗੀ ਜੇ ਨਾਲ ਸ਼ਰਟ ਤੇ ਬਾਟਮ ਵੀ ਸੇਮ 2.5 2.5 ਮੀਟਰ ਦੀ ਕੱਟ ਆਉਣੀ ਜੇ। ਰੇਟ ਆਉਣਾ ਜੇ ਇਹਨਾਂ ਦਾ 1390 ਰੁਪਏ, ਫ੍ਰੀ ਸ਼ਿਪਿੰਗ ਦੇ ਵਿੱਚ ਜੇ ਆਲ ਓਵਰ ਇੰਡੀਆ ਦੇ। ਤੇ ਕਲਰ ਇਹਦੇ ਵਿੱਚ ਤੁਹਾਨੂੰ ਮੈਂ ਦਿਖਾਈ ਜਾਂਦਾ, ਨਾਲ ਡਿਜ਼ਾਈਨ ਤੁਹਾਨੂੰ ਦੱਸੀ ਜਾਂਦਾ ਕਿਹੜੇ ਕਿਹੜੇ ਕਿੱਦਾਂ ਕਿੱਦਾਂ ਦੇ ਆ। ਕਲਰ ਆ ਜਾਣਾ ਜੇ ਗੋਲਡਨ ਤੇ ਨਾਲ ਆ ਜਾਣੀ ਜੇ ਡਾਰਕ ਮਹਿੰਦੀ ਸ਼ੇਡ ਦੀ ਬਾਟਮ। ਇਹਦਾ ਵੀ ਫੈਬਰਿਕ ਜਿਹੜਾ ਜੇ ਕ੍ਰਸ਼ ਦਾ, ਦੁਪੱਟੇ ਦਾ ਵੀ ਕ੍ਰਸ਼ ਦਾ। ਤੇ ਰੇਟ ਦੇ ਦੇਣਾ ਤੁਹਾਨੂੰ ਆਪਾਂ ਸਿਰਫ ਤੇ ਸਿਰਫ 1390 ਰੁਪਏ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਅੱਗੇ ਕਲਰ ਆ ਗਿਆ ਜੇ ਸੂਟ ਦਾ ਔਰੇਂਜ, ਨਾਲ ਇਹਦੇ ਵਿੱਚ ਕੰਟਰਾਸਟ ਵੇਖ ਸਕਦੇ ਜੇ ਤੁਸੀਂ ਕਿੰਨਾ ਪਿਆਰਾ ਆ ਗਿਆ। ਤੇ ਉੱਪਰ ਇਹਦੇ ਆ ਗਿਆ ਪੇਂਟ ਦਾ ਵਰਕ, ਇਧਰੋਂ ਦੁਪੱਟੇ ਦੇ ਉੱਤੇ ਪੇਂਟ ਦਾ ਵਰਕ ਆ ਗਿਆ। ਤੇ ਰੇਟ ਸਿਰਫ ਤੇ ਸਿਰਫ ਇਹਦਾ ਮਿਲਣਾ ਤੁਹਾਨੂੰ 1390 ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਇੱਕ ਹੋਰ ਚਾਰਟ ਆ ਗਿਆ ਔਰੇਂਜ ਦੇ ਨਾਲ, ਇਹਦੇ ਨਾਲ ਵੀ ਤੁਹਾਨੂੰ ਮਿਲ ਜਾਣਾ ਜੇ ਕ੍ਰਸ਼ ਦਾ ਦੁਪੱਟਾ, ਕ੍ਰਸ਼ ਦੀ ਹੀ ਬਾਟਮ। ਬਹੁਤ ਹੀ ਪਿਆਰਾ ਫੈਬਰਿਕ ਰਹਿੰਦਾ ਜੇ, ਕੁਆਲਿਟੀ ਸੁਪਰ ਤੇ ਰੇਟ ਜਿਹੜਾ ਜੇ ਸਿਰਫ ਸਸਤਾ ਜਿਹਾ।
ਆ ਲਓ, ਆ ਵੀ ਚੈੱਕ ਕਰਿਓ। ਤੇ ਆ ਇਹਦੇ ਨਾਲ ਬਾਟਮ ਜੇ। ਕਲਰ ਚਾਰਟ ਤੇ ਕਲਰ ਕੰਟਰਾਸਟ ਸਾਰੇ ਤੁਹਾਨੂੰ ਜ਼ਬਰਦਸਤ ਦਊਂਗਾ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਕੋਈ ਵੀ ਤੁਸੀਂ ਸੂਟ ਕਿਤੇ ਵੀ ਘਰ ਬਹਿ ਕੇ ਆਰਡਰ ਕਰ ਸਕਦੇ ਜੇ। ਪੇਮੈਂਟ ਪਹਿਲਾਂ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਨਹੀਂ ਜੇ ਹੈਗੀ। ਅੱਗੇ ਆ ਗਿਆ ਬਲੈਕ ਦੇ ਉੱਤੇ, ਜਿਹਦੇ ਵਿੱਚ ਮਸਲੀਨ ਦੀ ਬਾਟਮ ਆਉਂਦੀ ਜੇ, ਮਸਲੀਨ ਦਾ ਹੀ ਦੁਪੱਟਾ ਆਉਂਦਾ ਜੇ ਨਾਲ। ਤੇ ਕੰਟਰਾਸਟ ਮੈਚਿੰਗ ਤੁਸੀਂ ਵੇਖ ਸਕਦੇ ਜੇ ਬਲੈਕ ਦੀ ਕਿੰਨੀ ਜ਼ਿਆਦਾ ਸੋਹਣੀ ਆ। ਬਹੁਤ ਜ਼ਿਆਦਾ ਸੋਹਣੀ ਗੈਟਅਪ ਨਿਕਲਦੀ ਇਹਦੀ ਸੂਟ ਦੀ ਰੈਡੀ ਹੋ ਕੇ। ਤੇ ਆਹ ਲਓ ਜੀ, ਇੱਕ ਹੋਰ ਔਰੰਜ ਦੇ ਉੱਤੇ, ਜਿਹਦੇ ਨਾਲ ਆ ਗਿਆ ਜੇ ਪਲਾਜੋ। ਇਸ ਵਾਰੀ ਪਲਾਜੋ ਦੇ ਉੱਪਰ ਪੇਂਟ ਜੇ, ਨਾਲ ਦੁਪੱਟਾ ਆਉਂਦਾ ਜੇ ਔਰਗੈਂਜਾ ਦਾ, ਦੁਪੱਟੇ ਤੇ ਵੀ ਪੇਂਟ ਜੇ ਤੇ ਸ਼ਰਟ ਆਉਂਦੀ ਜੇ ਖੀਨ ਖਾਬ ਦੀ, ਵੀਵਿੰਗ ਦੇ ਵਿੱਚ ਜੇ। ਬਹੁਤ ਜ਼ਿਆਦਾ ਸੋਹਣਾ ਸਟੱਫ ਜੇ, ਬਹੁਤ ਜ਼ਿਆਦਾ ਪਿਆਰਾ ਸੂਟ ਜੇ। ਰੇਟ ਸਿਰਫ ਤੇ ਸਿਰਫ 11, ਓ ਸੌਰੀ, 1390 ਰੁਪਏ। ਅੱਗੇ ਆ ਗਿਆ ਜੇ ਪਿੰਕ ਕਲਰ। ਪਿੰਕ ਕਲਰ ਦੇ ਨਾਲ ਕੰਟਰਾਸਟ ਮੈਚਿੰਗ ਦੇਖ ਲਿਓ ਇੱਕ ਵਾਰੀ ਫਿਰ ਤੋਂ। ਇਹ ਵੀ ਸੂਟ ਤੁਹਾਨੂੰ ਆਪਾਂ ਦੇ ਦੇਣਾ ਸਿਰਫ ਤੇ ਸਿਰਫ 1390 ਰੁਪਈਆਂ ਦਾ, ਜਿਹਦੇ ਵਿੱਚ ਪੇਂਟ ਵਾਲਾ ਦੁਪੱਟਾ, ਪੇਂਟ ਵਾਲੀ ਬਾਟਮ ਤੇ ਖੀਨ ਖਾਬ ਦੀ ਸ਼ਰਟ। ਸ਼ਰਟ ਵੀ ਪੂਰੀ ਸੌਫਟ ਵਾਲੀ ਕੁਆਲਿਟੀ ਦੇ ਨਾਲ ਜੇ, ਕੋਈ ਵੀ ਇਹਦੇ ਵਿੱਚ ਉਹ ਨਹੀਂਗਾ ਕਿ ਜਿਹੜਾ ਤੁਹਾਨੂੰ ਹਾਰਡ ਤੇ ਖੜਵਾਪਨ ਮਹਿਸੂਸ ਹੋਊਗਾ। ਟੌਪ ਦੀ ਕੁਆਲਿਟੀ ਦਊਂਗਾ ਖੀਨ ਖਾਬ ਦੇ ਵਿੱਚ। ਆ ਲਓ ਜੀ, ਕਲਰ ਆ ਗਿਆ ਜੇ ਗੋਲਡਨ ਮਸਟਰਡ ਕਲਰ, ਮਸਟਰਡ। ਨਾਲ ਇਹਦੇ ਫਲਾਵਰ ਦਾ ਫਲਾਵਰ ਸੇਮ ਆਪਾਂ ਕੰਟਰਾਸਟ ਨਾਲ ਬਣਾਏ ਇਹਦੇ। ਇਹ ਵੀ ਦੁਪੱਟਾ ਜਿਹੜਾ ਜੇ ਔਰਗੈਂਜਾ ਦਾ ਆਉਣਾ ਜੇ ਤੇ ਇਹਦੇ ਨਾਲ ਬਾਟਮ ਜਿਹੜੀ ਜੇ ਇਹ ਵੀ ਵਿਸਕੋਸ ਔਰਗੈਂਜਾ ਦੀ। ਰੇਟ ਕੀ ਹੈ ਇਹਦਾ ਸੂਟ ਦਾ? ਸਿਰਫ ਤੇ ਸਿਰਫ 1390 ਰੁਪਈਏ ਫ੍ਰੀ ਸ਼ਿਪਿੰਗ ਦੇ ਵਿੱਚ। ਇੱਕ ਹੋਰ ਸੂਟ ਸੋਹਣਾ ਜਿਹਾ ਬਲੈਕ ਰੈਡੀ ਕੀਤਾ ਆ, ਜਿਹਦੇ ਵਿੱਚ ਕ੍ਰਸ਼ ਦੀ ਆ ਜਾਣੀ ਜੇ ਇਹਦੇ ਨਾਲ ਬਾਟਮ, ਦੁਪੱਟਾ ਵੀ ਨਾਲ ਕ੍ਰਸ਼ ਦਾ। ਤੇ ਆਹ ਲਓ ਜੀ, ਸੂਟ ਦੀ ਫਿਨਿਸ਼ਿੰਗ ਚੈੱਕ ਕਰੋ ਤੁਸੀਂ, ਸ਼ਾਈਨਿੰਗ ਚੈੱਕ ਕਰੋ। ਇਸ ਤੋਂ ਬਾਅਦ ਆ ਗਿਆ ਜੇ ਲਾਈਟ ਲਵੈਂਡਰ ਸ਼ੇਡ। ਚੈੱਕ ਕਰਿਓ ਕੁਆਲਿਟੀ ਤੇ ਚੈੱਕ ਕਰਿਓ ਸੂਟ। ਰੇਟ ਉਹੀ ਸੇਮ 1390 ਰੁਪਈਏ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ, ਖੀਨ ਖਾਬ ਦੀ ਸ਼ਰਟ ਦੇ ਨਾਲ। ਤੇ ਬਾਕੀ ਤੁਹਾਨੂੰ ਹੁਣ ਦਿਖਾਉਣਾ ਮੈਂ ਇਹਦੇ ਵਿੱਚ ਫੈਂਡੀ ਸਿਲਕ ਦੇ ਜਿਹੜੇ ਆਪਣੇ ਕੋਲ ਦੋ ਤਿੰਨ ਸੂਟ ਹੋਰ ਆਏ ਰੈਡੀ ਹੋ ਕੇ। ਆ ਲਓ, ਕਰ ਲਿਓ ਚੈੱਕ। ਇਹਦੀ ਆਪਾਂ ਥੋੜੇ ਦਿਨ ਪਹਿਲਾਂ ਵੀਡੀਓ ਪਾਈ ਸੀਗੀ, ਇਹਦੇ ਵਿੱਚ ਨਾ ਆਪਣੇ ਕੋਲ ਸਟਾਕ ਹੋ ਗਿਆ ਸੀ ਖਤਮ ਤੇ ਆਹ ਦੋ ਤਿੰਨ ਸੂਟ ਦੁਬਾਰੇ ਰੈਡੀ ਹੋ ਕੇ ਆਏ ਆ। ਇੱਕ ਸੂਟ ਨਾ ਆਪਣੇ ਕੋਲ ਆਏ ਸੀ ਬੜੇ ਪਿਆਰੇ ਬਲੂ ਕਲਰ ਦੇ ਉੱਤੇ, ਉਹਨਾਂ 'ਚ ਨਾ ਪ੍ਰੋਬਲਮ ਆ ਗਈ ਸੀ ਸਾਨੂੰ, ਉਹਦੇ 'ਚ ਨਾ ਦੁਪੱਟੇ ਇਦਾਂ ਕਿਤੇ ਥੋੜੇ ਗਿੱਲੇ ਸੀਗੇ, ਜੁੜ ਗਏ ਸੀ ਤੇ ਉਹਨਾਂ 'ਚ ਨਾ ਪੇਂਟ ਖਰਾਬ ਹੋ ਗਿਆ ਸੀ। ਉਹ ਸੂਟਾਂ ਦੇ ਆਰਡਰ ਜਿਹੜੇ ਆ ਉਹ ਮੈਂ ਹੋਲਡ ਤੇ ਪਾਏ ਜੇ। ਤੇ ਬਾਕੀ ਆਹ ਵਾਲੇ ਜਿਹੜੇ ਆ ਇਹ ਤੁਸੀਂ ਰੀਸਟਾਕ ਹੋਏ ਆ, ਦੁਬਾਰੇ ਲੈ ਸਕਦੇ ਜੇ। ਮੂੰਗੀਆ ਕਲਰ ਦੀ ਸ਼ਰਟ ਜੇ ਤੇ ਨਾਲ ਕੰਟਰਾਸਟ ਜਿਹੜਾ ਜੇ ਮਸਟਰਡ ਕਲਰ ਦਾ ਦੁਪੱਟਾ ਜੇ। ਫੈਬਰਿਕ ਹੈਗਾ ਜੇ ਫੈਂਡੀ ਸਿਲਕ ਦਾ ਤੇ ਇਹਦਾ ਦੁਪੱਟੇ ਦਾ ਫੈਬਰਿਕ ਹੈਗਾ ਜੇ ਕ੍ਰਸ਼ ਦਾ। ਰੇਟ ਹੈਗਾ ਜੇ 1490 ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ।
ਅੱਗੇ ਸੋਹਣਾ ਜਿਹਾ ਸੂਟ ਆ ਗਿਆ ਜੇ ਫੈਂਡੀ ਸਿਲਕ ਦੇ ਨਾਲ ਤੇ ਫੈਂਡੀ ਸਿਲਕ ਦਾ ਹੀ ਆ ਗਿਆ ਜੇ ਦੁਪੱਟਾ। ਬੜੀ ਪਿਆਰੀ ਸ਼ੇਡ ਜੇ, ਸ਼ੇਡ ਆਉਣੀ ਜੇ ਪਿਆਜੀ ਸ਼ੇਡ, ਓਨੀਅਨ ਸ਼ੇਡ। ਬਹੁਤ ਸੋਹਣਾ ਸੂਟ ਫੈਂਡੀ ਸਿਲਕ ਦਾ, ਨਾਲ ਦੁਪੱਟਾ ਪੇਂਟ ਵਾਲਾ, ਉਹ ਵੀ ਫੈਂਡੀ ਸਿਲਕ ਦਾ, ਲੇਸਿਸ ਦਾ ਵਰਕ। ਤੇ ਰੇਟ ਕੀ ਇਹਦਾ? ਸਿਰਫ ਤੇ ਸਿਰਫ 1490 ਰੁਪਏ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਹੋਰ ਸੂਟ ਰੈਡੀ ਹੋ ਕੇ ਆਉਣਗੇ ਇਹਦੇ ਨਾਲ ਦੇ, ਤੇ ਖੀਨ ਖਾਬ ਦੇ ਵੀ ਜਿਹੜੇ ਜੇ ਉਹ ਵੀ ਰੈਡੀ ਹੋ ਕੇ ਆਉਣਗੇ। ਤੁਸੀਂ ਸਾਡੇ ਨਾਲ ਜੁੜੇ ਰਹੋ, ਨਵੇਂ-ਨਵੇਂ ਡਿਜ਼ਾਈਨ ਤੇ ਨਵੇਂ-ਨਵੇਂ ਸੂਟ ਤੁਹਾਨੂੰ ਆਉਣ ਵਾਲੀਆਂ ਵੀਡੀਓ 'ਚ ਦੇਵਾਂਗੇ। ਤੇ ਲਓ ਜੀ, ਇਹ ਵੀਡੀਓ ਸੀ ਆਪਣੇ ਕੋਲ ਖੀਨ ਖਾਬ ਦੇ ਸੂਟਾਂ ਦੀ, ਤੇ ਨਾਲ ਤੁਹਾਨੂੰ ਮੈਂ ਦੇ ਦਿੱਤੇ ਸੀ ਲਾਸਟ ਦੇ ਵਿੱਚ ਦੋ ਤਿੰਨ ਸੂਟ ਫੈਂਡੀ ਸਿਲਕ ਦੇ, ਜਿਹੜੇ ਆਪਣੇ ਕੋਲ ਰਹਿ ਗਏ ਆ। ਹੋਰ ਨਵੇਂ ਡਿਜ਼ਾਈਨ ਤੇ ਨਵੇਂ ਸੂਟ ਜਿਹੜੇ ਉਹ ਰੈਡੀ ਹੋਣ ਡਏ ਆ, ਤੁਹਾਨੂੰ ਡੇ ਬਾਈ ਡੇ ਆਪਾਂ ਦੇਈ ਜਾਵਾਂਗੇ। ਗਰਮ ਸੂਟਾਂ ਦੇ ਵਿੱਚ ਬਹੁਤ ਸਾਰੀ ਸੋਹਣੀ ਸੋਹਣੀ ਕਲੈਕਸ਼ਨ ਜਿਹੜੀ ਰੈਡੀ ਹੋ ਕੇ ਆਉਣ ਡਈ ਆ। ਮੈਂ ਕੋਸ਼ਿਸ਼ ਕਰਨਾ ਨਾਲ ਨਾਲ ਵੀਡੀਓ ਵੀ ਪਾਈ ਜਾਵਾਂ। ਇੱਕ ਥੋੜ੍ਹੇ ਜਿਹੇ ਦਿਨ ਛੋਟੇ ਹੋ ਗਏ ਆ ਤੇ ਵੀਡੀਓ ਵੀ ਜਿਹੜੀਆਂ ਨਾ ਜ਼ਿਆਦਾ ਪੋਸਟ ਨਹੀਂ ਹੋਣ ਡਈਆਂ, ਤੇ ਥੋੜ੍ਹਾ ਦੁਕਾਨ ਤੇ ਵੀ ਬਿਜੀ ਹੋਈਦਾ ਆ, ਭੈਣ ਭਰਾ ਦੁਕਾਨ ਤੋਂ ਕਸਟਮਰ ਜਿਹੜੇ ਸਾਡੇ ਲੈ ਕੇ ਜਾਂਦੇ ਆ, ਉਹਨਾਂ ਨਾਲ ਵੀ ਬਿਜੀ ਹੋਣਾ ਪੈਂਦਾ ਸਾਨੂੰ ਥੋੜ੍ਹਾ ਜਿਹਾ। ਇਹ ਕਰਕੇ ਨਾ ਵੀਡੀਓ ਥੋੜ੍ਹੀਆਂ ਜਿਹੀਆਂ ਲੇਟ ਆਉਣ ਡਈਆਂ ਆ ਤੇ ਕਈ ਵਾਰੀ ਤੇ ਬਹੁਤ ਜ਼ਿਆਦਾ ਲੇਟ ਹੋ ਜਾਂਦਾ ਕਿ ਵੀਡੀਓ ਸ਼ੂਟ ਹੀ ਨਹੀਂ ਹੁੰਦੀ। ਸੋ ਤੁਸੀਂ ਵੀ ਆਨਲਾਈਨ ਲੈਣੇ ਆ ਤਾਂ ਸਾਡੇ ਦਿੱਤੇ ਨੰਬਰ ਦੇ ਉੱਤੇ ਸਕਰੀਨਸ਼ਾਟ ਭੇਜ ਕੇ ਤੇ ਤੁਸੀਂ ਬੁੱਕ ਕਰਵਾ ਸਕਦੇ ਜੇ। ਜੇ ਤੁਸੀਂ ਆਫਲਾਈਨ ਲੈਣੇ ਆ ਤਾਂ ਤੁਸੀਂ ਸਾਡੇ ਕੋਲ ਇੱਥੇ ਵਿਜ਼ਿਟ ਕਰਕੇ ਲੈ ਸਕਦੇ ਜੇ। ਸਾਡਾ ਐਡਰੈਸ ਜਿਹੜਾ ਹੈਗਾ ਜੇ ਪਿੰਡ ਜਗਦੇਵ ਕਲਾਂ, ਲੋਹਾਰਕਾ ਰੋਡ, ਅੰਮ੍ਰਿਤਸਰ ਦੇ ਕੋਲ ਆ। ਬਹੁਤ ਸਾਰੀਆਂ ਭੈਣਾਂ ਸਾਨੂੰ ਪੁੱਛ ਲੈਂਦੀਆਂ ਕਿ ਬੱਸ ਤੇ ਕਿੱਦਾਂ ਆਉਣਾ ਆ। ਬੱਸ ਤੇ ਮੈਂ ਮਨ੍ਹਾ ਨਹੀਂ ਕਰਦਾ ਕਿਸੇ ਨੂੰ ਵੀ ਆਉਣ ਵਾਸਤੇ, ਤੁਸੀਂ ਆ ਸਕਦੇ ਜੇ, ਪਰ ਮੈਨੂੰ ਇਹ ਹੁੰਦਾ ਕਿ ਤੁਸੀਂ ਬੱਸ ਸਟੈਂਡ ਤੋਂ ਬੱਸ ਲੈ ਕੇ ਤੇ ਇੰਨਾ ਪਰੇਸ਼ਾਨ ਨਾ ਹੋਇਓ, ਕਿਉਂਕਿ ਸਰਵਿਸ ਜਿਹੜੀ ਹੈ ਨਾ ਬੱਸਾਂ ਦੀ, ਉਹ 45 ਮਿੰਟ ਦੀ, 1 ਘੰਟੇ ਦੀ ਸਰਵਿਸ ਹੈ, ਯਾਨੀ ਕਿ 1 ਘੰਟਾ ਤੁਹਾਨੂੰ ਵੇਟ ਕਰਨੀ ਪਊਗੀ ਉੱਥੇ ਹੀ ਬੱਸ ਨੂੰ ਤੁਰਨ ਵਾਸਤੇ। ਫਿਰ ਅੱਗੋਂ 1 ਘੰਟਾ ਫੇਰ ਲੱਗ ਜਾਂਦਾ ਇੱਥੋਂ ਤੱਕ ਪਹੁੰਚਣ ਵਾਸਤੇ। ਤੇ ਮੈਂ ਬਹੁਤ ਸਾਰੀਆਂ ਕਸਟਮਰ ਜਿਹੜੀਆਂ ਸਾਡੀਆਂ ਭੈਣਾਂ ਦੂਰੋਂ ਆਉਣ ਵਾਲੀਆਂ, ਮੈਂ ਤਾਂ ਮਨ੍ਹਾ ਹੀ ਕਰ ਦਿੰਦਾ ਹੁੰਦਾ ਕਿ ਭੈਣੇ, ਇੰਨੀ ਦੂਰ ਨਾ ਤੁਸੀਂ ਖਰਾਬ ਹੋਇਓ, ਤੁਸੀਂ ਲੋਕਲ ਲੈ ਲਿਓ ਜਾਂ ਤੁਸੀਂ ਆਨਲਾਈਨ ਮੰਗਾ ਲਿਓ। ਤੇ ਜਿਹੜੇ ਆਉਂਦੇ ਆ ਸਾਡੇ ਕੋਲ, ਉਹਨਾਂ ਦਾ ਜੀ ਆਇਆਂ ਨੂੰ ਦਿਲੋਂ ਧੰਨਵਾਦ, ਮੋਸਟ welcome. ਤੇ ਜਿਹੜੇ ਸਾਡੇ ਕੋਲ ਆਨਲਾਈਨ ਲੈਂਦੇ ਆ, ਉਹਨਾਂ ਦਾ ਵੀ ਬਹੁਤ ਸਾਰਾ ਦਿਲੋਂ ਧੰਨਵਾਦ, ਮੋਸਟ welcome. ਤੇ ਇਹ ਸੀਗੀ ਸਾਡੇ ਕੋਲ ਅੱਜ ਦੀ ਸੋਹਣੇ ਜਿਹੇ ਸੂਟਾਂ ਦੀ ਪਾਰਟੀ ਵੀਅਰ ਦੀ ਵੀਡੀਓ, ਜਿਹੜੇ ਕਿ ਇੱਕ ਵੱਖਰੇ ਸਟਾਈਲ 'ਚ ਤੁਹਾਨੂੰ ਰੈਡੀ ਕਰਕੇ ਦਿੱਤੇ ਆ। ਫਿਰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਸੋਹਣੇ ਸੂਟ ਦਊਂਗਾ। ਫਿਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਐਤਵਾਰ ਦੀ ਸੇਲ ਮਿਸ ਨਾ ਕਰਿਓ।